ਇੱਕ ਆਪਣੇ ਕੋਲੇ ਐਫ ਆਰ I the report ਆਈ ਹੋਈ ਆ। ਇਹਦੇ 'ਚ ਕੀ ਹੈ ਕਿ ਇੱਕ ਇੰਸਪੈਕਟਰ ਨੇ, ਬਾਅਦ 'ਚੋਂ ਐਸ ਐਚ ਓ ਵੀ ਬਣੇ, ਉਹ ਕਥਿਤ ਤੌਰ ਤੇ ਇਹ ਹੈ ਕਿ ਉਹ ਇੱਕ ਨਾਲ ਜਿਵੇਂ ਸਹਿਕਰਮੀ ਵੀ ਆਪਾਂ ਕਹਿ ਸਕਦੇ ਹਾਂ, ਪੁਲਿਸ ਮੁਲਾਜ਼ਮ ਬੀਬੀ ਹੈ, ਉਹਦੇ ਨਾਲ ਵਾਰ-ਵਾਰ ਉਹਨਾਂ ਨੇ ਸਰੀਰਕ ਸ਼ੋਸ਼ਣ ਕੀਤਾ, ਬਲੈਕਮੇਲ ਵੀ ਕੀਤਾ। ਇਹ ਪੂਰਾ ਕੀ ਮਸਲਾ ਹੈ ਮਿੰਟੂ ਜੀ?
ਨਹੀਂ, ਇਹ ਦੇਖੋ, ਇਹ ਮਾਫ ਕਰਨਾ, ਮੈਂ ਤੁਹਾਨੂੰ ਥੋੜਾ ਜਿਹਾ ਕਰੈਕਟ ਕਰ ਦੇਵਾਂ, ਇਹ ਐਫ I R the copy ਨਹੀਂ ਹੈ।
ਜੀ
ਇਹ ਉਕਤ ਜੋ ਪੀੜਤਾ ਹੈ ਉਸਦੇ ਕਹਿ ਲਓ ਕਿ ਬਿਆਨਾਤ ਨੇ ਜਾਂ ਦਰਖਾਸਤਾਂ ਨੇ।
ਜੀ ਜੀ
ਇਹ ਤੁਸੀਂ ਗੌਰ ਨਾਲ ਇਹਨਾਂ ਨੂੰ ਜੇ ਪੜ੍ਹੋਗੇ ਤਾਂ ਉੱਤੇ ਦਰਖਾਸਤਾਂ ਦੇ ਨੰਬਰ ਵੀ ਲੱਗੇ ਆ ਸਰ।
ਜੀ ਜੀ
ਤਾਂ ਗੱਲ ਇਹ ਹੈ ਕਿ ਐਫ ਆਈ ਆਰ ਹੋ ਜੇ ਤੇ ਮਸਲਾ ਹੀ ਹੱਲ ਹੋ ਗਿਆ।
ਹੂੰ
ਇਹ ਸਰ ਸਾਰੇ ਪੰਜਾਬ ਵਾਸੀਆਂ ਨੂੰ ਮਸਲਾ ਸੁਣ ਲੈਣਾ ਚਾਹੀਦਾ ਹੈ ਕਿ ਸਾਡੀ ਪੁਲਿਸ ਦੇ ਵਿੱਚ ਕੀ ਕੁਝ ਚੱਲਦਾ ਹੈ।
ਜੀ ਹੂੰ
ਹੁਣ ਇਹਦੇ ਮੁਤਾਬਕ ਕਥਿਤ ਤੌਰ ਤੇ ਜੋ ਸ਼ਿਕਾਇਤ ਕਰਤਾ ਹੈ, ਮੋਗਾ ਜ਼ਿਲ੍ਹਾ ਦੀ ਰਹਿਣ ਵਾਲੀ ਹੈ, ਉਸਨੇ ਪਹਿਲਾਂ ਡੀਜੀ ਨੂੰ ਦਰਖਾਸਤ ਦਿੱਤੀ, ਉਸ ਤੋਂ ਬਾਅਦ ਇਹ ਮਾਮਲਾ ਹਾਈ ਕੋਰਟ ਤੱਕ ਵੀ ਗਿਆ।
ਜੀ, ਹੂੰ ਜੀ।
ਹੁਣ ਇਹ ਮਾਮਲਾ ਜਿਹੜਾ ਹੈ ਉਹ ਐਸ ਪੀ ਡੀ ਦੇ ਕੋਲ ਆ ਤੇ ਜੋ ਡੀਆਈਜੀ ਹੈ ਲੁਧਿਆਣਾ ਰੇਂਜ, ਉਹਦੇ ਕੋਲ ਵੀ ਉਕਤ ਪੀੜਤਾ ਨੇ ਜਾ ਕੇ ਬਿਆਨ ਦਰਜ ਕਰਵਾਏ ਨੇ।
ਹੂੰ
ਵੈਸੇ ਮਤਲਬ ਕਿ ਉਹ ਆਪ ਨਹੀਂ ਗਈ, ਉਸਨੇ E-Mail ਦੇ ਥਰੂ ਕੀਤੇ ਆ।
ਜੀ, ਹੂੰ
ਸਾਡੇ ਤੱਕ ਇਹ ਦਰਖਾਸਤਾਂ ਜਿਹੜੀਆਂ ਪਹੁੰਚੀਆਂ, ਮੈਂ ਵੀ ਪੜ੍ਹੀਆਂ, ਤੁਸੀਂ ਪੜ੍ਹੀਆਂ ਹੋਣਗੀਆਂ।
ਜੀ।
ਤਾਂ ਗੱਲ ਇਹ ਆ ਕਿ ਇਹ ਬਹੁਤ ਹੀ ਮੈਂ ਸਮਝਦਾ ਕਿ ਪੰਜਾਬ ਪੁਲਿਸ ਵਾਸਤੇ ਸ਼ਰਮਨਾਕ ਹੈ
ਬਿਲਕੁਲ
ਕਿ ਹਾਈ ਕੋਰਟ ਤੱਕ ਤੁਹਾਡੀ ਮੁਲਾਜ਼ਮ ਨੂੰ ਜਾਣਾ ਪਵੇ। ਉਹਦਾ ਦੋਸ਼ ਇਹ ਆ ਕਥਿਤ ਤੌਰ ਤੇ ਕਿ ਇੱਕ ਇੰਸਪੈਕਟਰ ਹੈ ਕੁਲਿੰਦਰ ਨਾਂ ਦਾ ਉਹਦਾ, ਕਿ ਉਹ ਜਦੋਂ ਇੱਥੇ ਮੋਗੇ ਜ਼ਿਲ੍ਹੇ ਦੇ ਵਿੱਚ ਸੀਗਾ ਉਸ ਵੇਲੇ, ਕਿਉਂਕਿ ਇਹ ਜਿਹੜੀ ਕੁੜੀ ਆ ਦੱਸਦੇ ਆ ਕਿ ਬਹੁਤ ਗਰੀਬ ਫੈਮਿਲੀ ਚੋਂ ਸੀ ਤੇ ਸਧਾਰਨ ਪਰਿਵਾਰ ਚੋਂ, ਜਿੱਦਾਂ ਕੋਈ ਬੱਚਾ ਜਿਹੜਾ ਕਿਸੇ ਮਹਿਕਮੇ 'ਚ ਚਲੇ ਜਾਂਦਾ ਪੜ੍ਹ ਲਿਖ ਕੇ, ਤੇ ਪਰ ਉਹ ਇੱਕ ਕਹਿ ਲਓ ਕਿ ਕਈ ਵਾਰ ਤੁਹਾਡੀ ਜਿਹੜੀ ਭਲਮਾਨਸਾ ਕਹਿ ਲਓ ਜਾਂ ਮਾਸੂਮੀਅਤ ਕਹਿ ਲਓ, ਉਹ ਵੀ ਖਤਰਨਾਕ ਹੋ ਜਾਂਦੀ ਹੈ।
ਜੀ। ਹੂੰ ਜੀ ਜੀ ਹੂੰ ਜੀ,
ਤਾਂ ਇਸ ਤਰ੍ਹਾਂ ਮਤਲਬ ਕਿ ਪੱਚੇ 'ਚ ਆ ਗਈ,
ਹੂੰ
ਤਾਂ ਇਹਦਾ ਕਹਿ ਲਓ ਕਥਿਤ ਤੌਰ ਤੇ ਸ਼ੋਸ਼ਣ ਹੋਇਆ। ਫਿਰ ਵੀਡੀਓ ਦੇ ਬਿਹਾਫ ਤੇ ਜਾਂ ਕਹਿ ਲਓ ਕਿ ਵੀਡੀਓ ਦੀ ਬਲੈਕਮੇਲਿੰਗ ਜਿਹੜੀ ਹੈ ਉਹ ਜਾਰੀ ਹੋਈ।
ਜੀ।
ਤਾਂ ਉਕਤ ਪੀੜਤਾ ਨੇ ਕਈ ਲੋਕੇਸ਼ਨਾਂ ਜਿਹੜੀਆਂ ਨਾਲ ਲਾਈਆਂ ਹੋਈਆਂ ਨੇ ਸਰ ਕਿ ਕਿੱਥੇ ਕਿਸ ਕਿਸ ਥਾਂ ਤੇ ਕਿਸ ਵੇਲੇ ਇਹ ਸਭ ਕੁਝ ਹੋਇਆ।
ਹੂੰ ਹੂੰ
ਪਹਿਲਾਂ ਜੋ ਜਤਾਉਂਦਾ ਸੀ ਬੰਦਾ ਕਿ ਤੂੰ ਧੀਆਂ ਵਰਗੀ ਹੈ, ਉਕਤ ਜਿਹੜਾ ਇੰਸਪੈਕਟਰ ਹੈ ਕਥਿਤ ਤੌਰ ਤੇ ਕਿ ਪਚਲਾ ਲਿਆ, ਘਰ ਚ ਲੈ ਗਿਆ, ਮਿਲਾਇਆ ਵੀ ਆਪਦੇ ਜੀਆਂ ਨੂੰ।
ਜੀ, ਹੂੰ ਜੀ ਜੀ ਜੀ
ਤੇ ਉਸ ਤੋਂ ਬਾਅਦ ਇਹ ਸਿਲਸਿਲਾ ਸ਼ੁਰੂ ਹੁੰਦਾ ਸਰ। ਉਸ ਤੋਂ ਬਾਅਦ ਤੁਸੀਂ ਇਹ ਦੇਖੋ ਕਿ ਇਹਨਾਂ ਸਾਰੀਆਂ ਦਰਖਾਸਤਾਂ ਦੇ ਸਿਲਸਿਲੇ ਨੂੰ ਦੇਖੋਗੇ ਤੇ ਤਕਰੀਬਨ ਦੋ ਤਿੰਨ ਮਹੀਨੇ ਦਾ ਵਕਫਾ ਬੀਤ ਜਾਂਦਾ।
ਹੂੰ
ਹਾਈ ਕੋਰਟ 'ਚ ਹਾਲੇ ਸੁਣਵਾਈ ਚੱਲ ਰਹੀ ਹੈ।
ਜੀ।
ਇਧਰੋਂ ਜਿਹੜੇ ਅਫਸਰਾਨ ਨੇ ਉਹਨਾਂ ਚੋਂ ਅਸੀਂ ਐਸਪੀਡੀ ਨੂੰ ਵੀ ਫੋਨ ਕੀਤਾ ਜਿਹੜੇ ਇਸ ਮਾਮਲੇ ਨੂੰ ਦੇਖ ਰਹੇ।
ਹੂੰ।
ਮੈਂ ਕਿਹਾ ਸਰ ਕੀ ਜਾਂਚ ਪੜਤਾਲ ਦਾ ਕੀ ਸਿੱਟਾ, ਕੋਈ ਕੋਈ ਸਟੇਟਸ?
ਜੀ ਜੀ।
ਕਹਿੰਦੇ ਜੀ ਅਸੀਂ ਤੁਹਾਨੂੰ ਦੱਸ ਨਹੀਂ ਸਕਦੇ। ਉਹਨਾਂ ਨੇ ਫੋਨ ਕੱਟ ਦਿੱਤਾ ਜੀ, ਸੌਰੀ, ਕਹਿੰਦੇ ਜੀ ਅਸੀਂ ਤੁਹਾਨੂੰ ਦੱਸ ਨਹੀਂ ਸਕਦੇ।
ਹੂੰ। ਜੀ ਜੀ। ਹੂੰ।
ਪਰ ਕਾਇਦੇ ਦੇ ਮੁਤਾਬਕ ਸਰ ਜਦੋਂ ਇਸ ਤਰ੍ਹਾਂ ਦਾ ਕੋਈ ਦੋਸ਼ ਲੱਗਦਾ, ਅਸੀਂ ਪਹਿਲੀ ਨਜ਼ਰੇ ਕੋਈ ਜੱਜ ਨਹੀਂ ਹੈਗੇ ਕਿ ਅਸੀਂ ਕਹਿ ਦਈਏ ਕਿ ਆਹ ਠੀਕ ਹੈ ਜੀ, ਆਹ ਗਲਤ ਹੈ।
ਜੀ। ਬਿਲਕੁਲ ਬਿਲਕੁਲ।
ਪਰ ਜੋ ਕਾਇਦਾ ਹੈ ਆਮ ਤੌਰ ਤੇ ਕਿ ਜਦੋਂ ਕਿਸੇ ਨੇ ਜਾ ਕੇ ਇਹ ਗੱਲ ਕਹਿਤੀ ਕਿ ਮੇਰੇ ਨਾਲ ਕਥਿਤ ਤੌਰ ਤੇ ਜਬਰ ਜਨਾਹ ਹੋਇਆ ਜਾਂ ਮੇਰਾ ਸ਼ੋਸ਼ਣ ਹੋਇਆ, ਤਾਂ ਸੁਪਰੀਮ ਕੋਰਟ ਦੀਆਂ ਸਰ ਗਾਈਡਲਾਈਨਸ ਨੇ ਕਿ ਐਫ ਆਈ ਆਰ ਦਰਜ ਹੋਣੀ ਚਾਹੀਦੀ।
ਜੀ। ਹੂੰ। ਜੀ।
ਹੁਣ ਤੁਸੀਂ ਦੇਖਿਆ ਹੋਵੇਗਾ ਕਿ ਇਸੇ ਹੀ ਸਰਕਾਰ 'ਚ ਅੱਜ ਕੱਲ੍ਹ ਬਹੁਤ ਪਾਵਰਫੁਲ ਜਗ੍ਹਾ ਤੇ ਨੇ ਬਲਤੇਜ ਪੰਨੂ ਜੀ, ਠੀਕ ਹੈ ਜੀ।
ਜੀ ਜੀ। ਬਿਲਕੁਲ। ਹੂੰ ਹੂੰ।
ਬਲਤੇਜ ਪੰਨੂ ਹੋਰਾਂ ਤੇ ਇੱਕ ਇਸ ਤਰ੍ਹਾਂ ਦਾ ਮਾਮਲਾ ਦਰਜ ਹੁੰਦਾ, ਉਦੋਂ ਉਹ ਰੇਡੀਓ ਇੰਡਸਟਰੀ ਦੇ ਬਹੁਤ ਵੱਡੇ ਚਿਹਰੇ ਸਨ, ਕੈਨੇਡਾ, ਅਮਰੀਕਾ, ਪਤਾ ਨਹੀਂ ਕਿੱਥੋਂ ਕਿੱਥੋਂ ਤੱਕ ਉਹਨਾਂ ਦੀ ਪਹੁੰਚ ਸੀਗੀ, ਕਹਿ ਲਓ ਕਿ ਨਾਮਵਰ ਉਹ ਟਿੱਪਣੀਕਾਰ ਸੀਗੇ।
ਜੀ ਜੀ। ਜੀ ਜੀ। ਹੂੰ ਹੂੰ।
ਅਕਾਲੀ ਰਾਜ 'ਚ ਪਰਚਾ ਦਰਜ ਹੁੰਦਾ ਸਭ, ਤਾਂ ਉਹਨਾਂ ਨੂੰ ਪਤਾ ਹੀ ਨਹੀਂ, ਚੱਕ ਕੇ ਅੰਦਰ ਮਾਰਦੇ ਆ।
ਜੀ।
ਉਸ ਵੇਲੇ ਵੀ ਇਹੀ ਸਵਾਲ ਉੱਠਿਆ ਸੀਗਾ ਕਿ ਕੋਈ ਮਤਲਬ ਕਿ ਠੀਕ ਹੈ ਪਰਚਾ ਦਰਜ ਹੁੰਦਾ, ਕੋਈ ਜਾਂਚ ਪੜਤਾਲ ਹੋ ਜਾਣੀ ਚਾਹੀਦੀ ਹੈ, ਪਰ ਜੇ ਸਧਾਰਨ ਪਰਿਸਥਿਤੀਆਂ 'ਚ ਇਸ ਤਰ੍ਹਾਂ ਕੋਈ ਰਿਆਇਤ ਨਹੀਂ ਦਿੱਤੀ ਜਾਂਦੀ ਤਾਂ ਫਿਰ ਪੁਲਿਸ ਵਾਲੇ ਮਾਮਲੇ 'ਚ ਤੁਸੀਂ ਐਡੀ ਜਾਂਚ ਪੜਤਾਲ ਕਿਉਂ ਲਟਕਾ ਰਹੇ ਹੋ?
ਜੀ ਜੀ। ਬਿਲਕੁਲ। ਹੂੰ। ਰਿਆਇਤ ਕਿਉਂ? ਜੀ। ਹੂੰ।
ਐਫ ਆਈ ਆਰ ਤਾਂ ਦਰਜ ਕਰੋ ਨਾ ਐਟਲੀਸਟ।
ਜੀ ਜੀ। ਬਿਲਕੁਲ।
ਜੇ ਕੁੜੀ ਝੂਠ ਬੋਲ ਰਹੀ ਹੈ, ਪੀੜਤਾ ਝੂਠ ਬੋਲ ਰਹੀ ਹੈ, ਆਪੇ ਨਿਤਾਰਾ ਹੋ ਜਾਏਗਾ ਉਹ ਤੇ ਫਿਰ ਦੁਬਾਰਾ ਉਹਦੇ ਤੇ ਐਫ ਆਈ ਆਰ ਹੋਣੀ ਚਾਹੀਦੀ ਹੈ।
ਹੂੰ। ਜੀ ਜੀ।
ਪਰ ਤੁਸੀਂ ਪਰਚਾ ਹੀ ਦਰਜ ਨਹੀਂ ਕਰ ਰਹੇ ਤੇ ਉਲਟਾ ਦੋਸ਼ ਇਹ ਨੇ ਕਥਿਤ ਤੌਰ ਤੇ ਕਿ ਵਿਕਟਮ ਨੂੰ ਆਫਰਾਂ ਦਿੱਤੀਆਂ ਜਾ ਰਹੀਆਂ ਜਾਂ ਥ੍ਰੈਟ ਕੀਤਾ ਜਾ ਰਿਹਾ।
ਹੂੰ। ਜੀ ਜੀ। ਬਿਲਕੁਲ।
ਅੱਛਾ, ਫਿਰ ਲੁਧਿਆਣੇ ਬੁਲਾਇਆ ਜਾ ਰਿਹਾ, ਤਾਂ ਲੁਧਿਆਣੇ 'ਚ ਹੀ ਉਹ ਬੰਦਾ ਤਾਕਤਵਰ ਹੈ ਇਸ ਟਾਈਮ,
ਹੂੰ। ਬਿਲਕੁਲ।
ਜਿਸ ਬੰਦੇ ਤੇ ਕਥਿਤ ਤੌਰ ਤੇ ਦੋਸ਼ ਨੇ ਇੰਸਪੈਕਟਰ ਤੇ, ਉਹੀ ਲੁਧਿਆਣੇ ਦੇ ਵਿੱਚ ਪਾਵਰਫੁਲ ਹੈ।
ਹੂੰ ਹੂੰ ਹੂੰ। ਜੀ ਜੀ।
ਇਹ ਵੀ ਸੁਣਨ ਨੂੰ ਆ ਰਿਹਾ ਕਿ ਇੱਕ ਕੇਂਦਰੀ ਵਜ਼ਾਰਤ ਦੇ ਵਿੱਚ ਬੈਠਾ ਬੰਦਾ ਜਿਹੜਾ ਉਹ ਉਹਦੇ ਧੜੇ ਦਾ ਵੀ ਕੋਈ ਰੋਹਬ ਮਾਰਦਾ।
ਉਸੇ ਦੇ ਏਰੀਏ 'ਚ ਹੀ ਬੁਲਾਇਆ ਜਾ ਰਿਹਾ। ਜੀ। ਹੂੰ।
ਉਹ ਉਹ ਕਹਿੰਦੀ ਆ ਕਿ ਮੇਰੇ ਮਤਲਬ ਕਿ ਜੇ ਆਪਾਂ ਦੇਖੀਏ ਤਾਂ ਜਿਹੜੀ ਇਹ ਦਰਖਾਸਤ ਹੈ ਸਾਰੀ, ਉਹ ਕਹਿੰਦੀ ਆ ਕਿ ਬਈ ਮੈਂ ਨਹੀਂ ਆ ਸਕਦੀ।
ਹੂੰ।
ਜੇ ਆਪਾਂ ਦਰਖਾਸਤ ਪੜ੍ਹੀਏ ਸਰ, ਪੀੜਤਾ ਕਹਿੰਦੀ ਹੈ ਕਿ ਮੈਂ ਨਹੀਂ ਆ ਸਕਦੀ, ਮੈਂ E-Mail ਰਾਹੀਂ ਆਪਦੇ ਬਿਆਨ ਦੇਵਾਂਗੀ।
ਜੀ। ਬਿਲਕੁਲ।
ਦੇਖੋ ਦੇਖੋ ਕਿੱਡੀ ਗੱਲ ਵੱਡੀ ਆ।
ਜੀ ਜੀ ਜੀ।
ਤੇ ਇਹ ਵੀ ਪਤਾ ਲੱਗਾ ਹੈ ਕਿ ਜਿਸ ਦਿਨ ਕਿਤੇ ਬਿਆਨ ਦਰਜ ਕਰਵਾਏ ਜਾ ਰਹੇ ਸੀਗੇ ਕਿਸੇ ਵੱਡੇ ਅਫਸਰ ਦੇ ਦਫ਼ਤਰ 'ਚ, ਉਹਦੀ ਲੁਕਵੀਂ ਵੀਡੀਓਗ੍ਰਾਫੀ ਸ਼ੁਰੂ ਹੋ ਗਈ, ਉਹਦੀ ਨਿਗਾਹ ਪੈ ਗਈ।
ਜੀ। ਹੂੰ।
ਕਰਨ ਵਾਲੀ ਜਿਹੜੀ ਸੀਗੀ ਉਹ ਵੀ ਲੇਡੀ ਪੁਲਿਸ ਮੁਲਾਜ਼ਮ, ਤਾਂ ਉਸਨੇ ਰੁਕਵਾਈ ਰਿਕਾਰਡਿੰਗ।
ਜੀ।
ਮਤਲਬ ਕਿ ਇੱਕ ਗਰੀਬ ਘਰ ਦੀ ਕੁੜੀ ਕੀ ਹੁਣ ਸੁਸਾਈਡ ਕਰ ਜਾਵੇ ਉਦੋਂ ਬੋਲੋਗੇ?
ਜੀ ਬਿਲਕੁਲ।
ਇਹ ਹੈਰਾਨਗੀ ਦੀ ਗੱਲ ਹੈ ਕਿ ਜਿਹੜੇ ਬੰਦੇ ਉਹਦੀ ਗੱਲ ਹੀ ਨਹੀਂ ਸੁਣ ਰਹੇ ਕਿ ਤੁਹਾਡੇ ਘਰਾਂ 'ਚ ਜੇਕਰ ਕਿਸੇ ਦੇ ਵੀ ਖੁਦਾ ਨਾ ਖਾਸਤਾ, ਸਾਰੇ ਆਪਾਂ ਬਾਲ ਬੱਚੇਦਾਰ ਆ, ਜੇ ਖੁਦਾ ਨਾ ਖਾਸਤਾ ਸਾਡੇ ਕਿਸੇ ਜੀ ਨਾਲ ਇੱਦਾਂ ਹੁੰਦਾ ਸਰ, ਬੱਚੇ ਬੱਚੀਆਂ ਨਾਲ, ਤਾਂ ਕੀ ਅਸੀਂ ਇਸ ਤਰ੍ਹਾਂ ਦੇ ਰਵੱਈਏ ਤੋਂ ਖੁਸ਼ ਹੋਵਾਂਗੇ?
ਹੂੰ। ਜੀ ਜੀ। ਬਿਲਕੁਲ। ਹੂੰ। ਜੀ।
ਤਾਂ ਜਦੋਂ ਸੁਪਰੀਮ ਕੋਰਟ ਦੀ ਗਾਈਡਲਾਈਨ ਹੈ ਸਾਹਿਬ, ਤਾਂ ਇੱਕ ਸਧਾਰਨ ਬੰਦੇ ਤੇ, ਤੁਹਾਡੇ ਤੇ ਜੇ ਸ਼ਿਕਾਇਤ ਕੱਲ੍ਹ ਨੂੰ ਕਿਸੇ ਨੇ ਦਰਜ ਕਰਵਾ ਦਿੱਤੀ, ਤੁਹਾਨੂੰ ਕਿਸੇ ਨੇ ਨਹੀਂ ਪੁੱਛਣਾ ਕਿ ਮਾਮਲਾ ਸੱਚਾ ਹੈ, ਝੂਠਾ ਹੈ।
ਬਿਲਕੁਲ। ਹੂੰ। ਬਿਲਕੁਲ।
ਸਭ ਤੋਂ ਪਹਿਲਾਂ ਪਰਚਾ, ਉਸ ਤੋਂ ਬਾਅਦ ਤੁਸੀਂ ਜੇਲ੍ਹ ਦੇ ਵਿੱਚ, ਦੂਜੇ ਨੰਬਰ ਤੇ ਚਰਚਾ ਹੈ।
ਜੀ। ਹੂੰ।
ਚਰਚਾ ਫੇਰ ਹੋਊਗੀ ਕਿ ਕੀ ਤੁਸੀਂ ਆਪਣੇ ਆਪ ਨੂੰ ਬੇਦੋਸ਼ੇ ਸਿੱਧ ਕਰਦੇ ਹੋ ਜਾਂ ਤੁਹਾਡੇ ਤੇ ਦੋਸ਼ ਸਿੱਧ ਹੁੰਦੇ ਨੇ।
ਬਿਲਕੁਲ। ਹੂੰ। ਜੀ ਜੀ ਜੀ।
ਤਾਂ ਮੈਂ ਇਹ ਕਹਿ ਰਿਹਾ ਕਿ ਬਈ ਘੱਟੋ ਘੱਟ ਤੁਸੀਂ ਜਾਂਚ ਤਾਂ ਮੁਕੰਮਲ ਕਰੋ ਨਾ ਸਰ।
ਹੂੰ।
ਅਸੀਂ ਇਹ ਨਹੀਂ ਅਸੀਂ ਇਹ ਨਹੀਂ ਕਹਿ ਸਕਦੇ, ਅਸੀਂ ਤੇ ਇੱਕ ਆਵਾਜ਼ ਚੁੱਕ ਸਕਦੇ ਹਾਂ।
ਆਵਾਜ਼ ਚੁੱਕ ਸਕਦੇ ਹਾਂ, ਬਿਲਕੁਲ।
ਦੂਸਰਾ ਪੱਖ ਕੋਈ ਕਹਿਣਾ ਚਾਹੇਗਾ, ਅਸੀਂ ਤੇ ਅਫਸਰ ਦੇ ਨਾਲ ਵੀ ਗੱਲ ਕੀਤੀ ਹੈ, ਕੋਈ ਕਹਿਣਾ ਚਾਹੇਗਾ ਅਸੀਂ ਉਹਦਾ welcome ਕਰਾਂਗੇ ਸਰ।
ਜੀ। ਹੂੰ। ਬਿਲਕੁਲ ਜੀ।
ਪਰ ਤੁਹਾਡੇ ਮਹਿਕਮੇ ਦੇ ਵਿੱਚ ਇੱਕ ਪੀੜਤਾ, ਹਿਸਾਬ ਲਾ ਲਓ ਕਿ ਉਹ ਕਿੱਦਾਂ ਲੜ ਰਹੀ ਹੋਏਗੀ, ਜਿਹਨੇ ਮਸਾਂ ਜੌਬ ਹਾਸਲ ਕੀਤੀ ਹੈ।
ਜੀ। ਬਿਲਕੁਲ ਜੀ।
ਹੁਣ ਹੁਣ ਜਿਹਦੇ ਮਤਲਬ ਕਿ ਇਸ ਤਰ੍ਹਾਂ ਦੇ ਹਾਲਾਤ ਨੇ ਕਿ ਉਹ ਸੁਸਾਈਡ ਵੀ ਕਰ ਸਕਦੀ ਹੈ ਸਰ।
ਜੀ।
ਬਹੁਤ ਸ਼ਰਮਨਾਕ ਗੱਲ ਹੈ, ਬਹੁਤ ਸ਼ਰਮਨਾਕ ਗੱਲ ਹੈ ਸਰ।
ਬਿਲਕੁਲ। ਇਨਸਾਫ ਇਨਸਾਫ ਮਿਲਣਾ ਤਾਂ ਦੂਰ ਦੀ ਗੱਲ ਹੈ, ਗੱਲ ਵੀ ਨਹੀਂ ਹੋ ਰਹੀ ਪੂਰੀ।
ਹੋਣਾ ਚਾਹੀਦਾ ਹੈ, ਜੋ ਵੀ ਸੱਚ ਹੈ ਉਸ ਨੂੰ ਨਿਤਾਰਨਾ ਚਾਹੀਦਾ ਹੈ।
ਜੀ। ਬਿਲਕੁਲ ਜੀ।
ਇਹ ਪੁਲਿਸ ਦੇ ਵਿੱਚ ਹੀ ਇਸ ਤਰ੍ਹਾਂ ਦੇ ਮਾਮਲੇ ਆ, ਤੇ ਤੁਸੀਂ ਦੇਖ ਲਓ ਕਿ ਸਧਾਰਨ ਲੋਕਾਂ ਨਾਲ ਜੁੜੇ ਮਾਮਲਿਆਂ ਦਾ ਕੀ ਹੋਏਗਾ ਸਰ।
ਹੂੰ। ਕੀ ਬਣੇਗਾ, ਬਿਲਕੁਲ।
ਇਹ ਬਹੁਤ ਹੀ ਸ਼ਰਮਨਾਕ ਹੈ ਕਿ ਜੋ ਹੋਇਆ ਸੋ ਹੋਇਆ, ਉਹ ਤਾਂ ਹੈ ਹੀ ਹੈ, ਉਹ ਤਾਂ ਜਾਂਚ ਪੜਤਾਲ ਇਹਨਾਂ ਨੂੰ ਪਾਰਦਰਸ਼ਤਾ ਦੇ ਨਾਲ ਕਰਕੇ ਇਨਸਾਫ ਦੇਣਾ ਚਾਹੀਦਾ।
ਜੀ। ਬਿਲਕੁਲ। ਦੇਣਾ ਚਾਹੀਦਾ, ਬਿਲਕੁਲ।
ਪਰ ਦੂਸਰੇ ਪਾਸੇ ਜੋ ਹੋ ਰਿਹਾ ਹੈ ਸਿਸਟਮ ਦੇ ਤੌਰ ਤੇ ਜਾਂ ਨਿਜ਼ਾਮ ਦੇ ਤੌਰ ਤੇ, ਦੇਖ ਲਓ ਕਿੱਡਾ ਖਤਰਨਾਕ ਹੈ ਸਰ।
ਹੂੰ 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 ਬਿਲਕੁਲ। ਜੀ। ਉਸ ਚੀਜ਼ ਨੂੰ ਲੁਕੋਇਆ ਜਾ ਰਿਹਾ, ਇਸ ਕਰਕੇ ਜਿਹੜੇ ਆਮ ਲੋਕ ਹੈ।
ਉਹ ਡਰਦੀ ਪੀੜਤਾ ਦੱਸਦੇ ਆ ਕਿ ਉਹ ਉਹ ਹਾਲੇ ਆਏਗੀ, ਪ੍ਰੈਸ 'ਚ ਵੀ ਸ਼ਾਇਦ ਆਏਗੀ, ਆਏਗੀ ਕਿਸੇ ਦਿਨ ਖੁੱਲੇ ਰੂਪ 'ਚ ਵੀ ਆਉਣਾ ਪਊਗਾ, ਲੜਾਈ ਤੇ ਲੜਨੀ ਪੈਣੀ ਹੈ ਨਾ, ਉਹ ਆਏਗੀ।
ਜੀ ਜੀ। ਬਿਲਕੁਲ। ਹੂੰ ਹੂੰ ਹੂੰ।
ਪਰ ਹਾਲ ਦੀ ਘੜੀ ਕਹਿ ਲਓ ਕਿ ਉਕਤ ਪੀੜਤਾ ਜਿਹੜੀ ਉਹ ਆਪਦੀ ਡਿਊਟੀ ਤੇ ਵੀ ਨਹੀਂ ਜਾ ਰਹੀ, ਇੰਨਾ ਜ਼ਿਆਦਾ ਟੁੱਟ ਚੁੱਕੀ ਹੈ, ਇੰਨਾ ਜ਼ਿਆਦਾ ਕਹਿ ਲਓ ਕਿ ਜੀ ਬਿਲਕੁਲ ਬਿਲਕੁਲ ਇਹ ਚੀਜ਼ ਜਿਹੜੀ ਹੈ ਉਹ ਮਹਿਕਮੇ 'ਚ ਚੱਲੇ ਤਾਂ ਮੇਰੇ ਖਿਆਲ ਦੇ ਨਾਲ ਸ਼ਰਮਨਾਕ ਹੈ, ਅਤੀ ਸ਼ਰਮਨਾਕ।
ਹੂੰ। ਜੀ। ਟੁੱਟ ਵੀ ਚੁੱਕੀ ਹੈ ਤੇ ਖੌਫ ਵੀ ਇੱਕ ਤਰ੍ਹਾਂ ਨਾਲ, ਜਿਵੇਂ ਤੁਸੀਂ ਦੱਸ ਰਹੇ ਹੋ ਨਾ। ਜੀ ਜੀ।
ਇਹ ਅਫਸਰ ਕਿਉਂ ਇਸ ਤਰ੍ਹਾਂ ਦਾ ਕਹਿ ਲਓ ਕਿ ਗੈਰ ਜ਼ਿੰਮੇਵਾਰਾਨਾ ਰੁਖ ਅਪਣਾਈ ਬੈਠੇ, ਕਿ ਉੱਤੋਂ ਕੋਈ ਜ਼ੋਰ ਹੈ, ਕਿ ਆਪਣੇ ਮਹਿਕਮੇ ਦੀ ਬਦਨਾਮੀ ਦਾ ਡਰ ਹੈ, ਜਾਂ ਜਿਸ ਤੇ ਦੋਸ਼ ਨੇ ਕਥਿਤ ਤੌਰ ਤੇ ਕਿ ਉਹ ਹੀ ਇੰਨਾ ਪਾਵਰਫੁੱਲ ਹੈ ਕਿ ਉਹ ਪੁਲਿਸ ਮਹਿਕਮੇ ਨੂੰ ਵੀ ਡਰ ਲੱਗਦਾ ਹੈ।
ਹੂੰ। ਬਦਨਾਮੀ ਦਾ ਡਰ ਹੈ, ਬਿਲਕੁਲ। ਜੀ। ਡਰ ਲੱਗਦਾ, ਬਿਲਕੁਲ ਜੀ। ਬਿਲਕੁਲ ਮਿੰਟੂ ਜੀ, ਜੋ ਵੀ ਹੈ ਪਰ ਇਹ ਗੱਲ ਹੋਣੀ ਚਾਹੀਦੀ ਹੈ, ਬਿਲਕੁਲ ਪਾਰਦਰਸ਼ੀ ਤਰੀਕੇ ਨਾਲ ਹੋਣੀ ਚਾਹੀਦੀ ਹੈ। ਜਗਜੀਤ ਜੀ ਕਹਿ ਰਹੇ ਨੇ ਕਿ ਸਰਕਾਰ ਨੂੰ ਪੰਚਾਇਤੀ ਇਲੈਕਸ਼ਨ ਦੀਆਂ ਜਿਹੜੀਆਂ ਚੋਣਾਂ ਉਹ ਅੱਗੇ ਕਰ ਦੇਣੀਆਂ ਚਾਹੀਦੀਆਂ, ਕਿਉਂਕਿ ਗੁਰਪੁਰਬ ਵੀ ਆਉਣੇ ਨੇ ਇਸ ਮਹੀਨੇ ਦੇ ਵਿੱਚ ਤੇ ਝੋਨੇ ਦਾ ਸੀਜ਼ਨ ਵੀ ਹੈ। ਉਧਰ ਆਲ ਅਬਾਊਟ ਆਟੋ ਇਹ ਕਹਿ ਰਹੇ ਨੇ ਕਿ ਪੰਜਾਬ ਦੇ ਕਰਜ਼ੇ ਦਾ ਵਾਈਟ ਪੇਪਰ ਕੀ ਹੈ ਜੀ?
ਨਹੀਂ ਸਰ, ਕਰਜ਼ੇ ਦਾ ਜਿਹੜਾ ਵਾਈਟ ਪੇਪਰ ਆ ਉਹਦਾ ਵਾਈਟ ਪੇਪਰ ਤੇ ਹਾਲੇ ਆਇਆ ਹੀ ਨਹੀਂ ਕੋਈ।
ਜੀ।
ਵਾਈਟ ਪੇਪਰ ਤਾਂ ਆਇਆ ਹੀ ਨਹੀਂ ਹੈ। ਵਾਈਟ ਪੇਪਰ ਦਾ ਕੀ ਆ, ਹੁਣੇ ਤੁਸੀਂ ਗੂਗਲ ਕਰ ਲਓ, ਤੁਹਾਡੇ ਸਾਹਮਣੇ ਵਾਈਟ ਪੇਪਰ ਛੱਡ ਕੇ ਬਲੈਕ ਪੇਪਰ ਵੀ ਖੁੱਲ ਜਾਣਾ, ਕਿਉਂਕਿ ਜਿੰਨਾ ਵੀ ਕਰਜ਼ਾ ਹੈ ਪੰਜਾਬ ਦਾ ਉਹ ਔਨ ਰਿਕਾਰਡ ਪਿਆ ਹੈ।
ਬਿਲਕੁਲ ਬਿਲਕੁਲ। ਜੀ।
ਤਾਂ ਉਹ ਪੌਣੇ ਚਾਰ ਲੱਖ ਕਰੋੜ ਤੋਂ ਚਾਰ ਲੱਖ ਕਰੋੜ ਦੇ ਦਰਮਿਆਨ ਹੈ। ਵਾਈਟ ਪੇਪਰ ਹੈ ਸਰ। ਜੇ ਤੁਸੀਂ ਫਿਗਰ ਪੁੱਛਣੇ ਤਾਂ ਪੌਣੇ ਚਾਰ ਲੱਖ ਤੋਂ ਚਾਰ ਲੱਖ ਕਰੋੜ ਤੱਕ ਅਸੀਂ ਪਹੁੰਚੇ ਪਏ ਹਾਂ।
ਹੂੰ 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 ਜੀ ਬਿਲਕੁਲ।
ਤਾਂ ਵਾਈਟ ਪੇਪਰ ਦਾ ਮਤਲਬ ਇਹ ਹੋਵੇਗਾ ਕਿ ਤੁਸੀਂ ਲਿਆਓ ਤੇ ਪਤਾ ਲੱਗੇ ਕਿ ਐਗਜ਼ੈਕਟ ਫਿਗਰ ਕੀ ਹੈ, ਕਿਹਦਾ ਕਿਹਦਾ ਦੇਣਾ ਆ, ਤੇ ਕਰਜ਼ਾ ਕਿਉਂ ਚੜਿਆ, ਸਾਲ ਦਰ ਸਾਲ ਕਿਵੇਂ ਵਾਧਾ ਤੁਰਿਆ ਗਿਆ।
ਹੂੰ ਜੀ ਬਿਲਕੁਲ।
ਦੋ ਹਜ਼ਾਰ ਦਸ ਦੇ ਵਿੱਚ ਤੇ ਮੇਰੇ ਖਿਆਲ ਦੇ ਨਾਲ ਇੱਕ ਲੱਖ ਕਰੋੜ ਸੀਗਾ ਸ਼ਾਇਦ, ਦਸ ਗਿਆਰਾਂ ਬਾਰਾਂ ਦੇ ਨੇੜੇ ਤੇੜੇ।
ਹੂੰ
ਤਾਂ ਤੁਸੀਂ ਦੇਖ ਲਓ ਕਿ ਬਾਰਾਂ ਸਾਲਾਂ ਦੇ ਦੌਰਾਨ ਹੀ ਬਾਰਾਂ ਸਾਲਾਂ ਦੇ ਦੌਰਾਨ ਹੀ ਇਹ ਦੁੱਗਣਾ ਹੋ ਗਿਆ।
ਜੀ ਉਸ ਮਾਮਲੇ 'ਚ ਬਹੁਤ ਤਰੱਕੀ ਹੋ ਗਈ। ਹੂੰ
ਤਾਂ ਅਗਲੇ ਛੇ ਸਾਲਾਂ 'ਚ ਫੇਰ ਦੁੱਗਣਾ ਹੋ ਜਾਊਗਾ, ਚਾਰ ਤੋਂ ਅੱਠ ਹੋ ਜਾਊਗਾ ਛੇ ਸਾਲਾਂ 'ਚ ਹੀ ਦੁੱਗਣਾ ਹੁਣ ਤੇਜ਼ੀ ਨਾਲ ਹੋਏਗਾ ਨਾ।
ਬਿਲਕੁਲ ਜੀ। ਹੂੰ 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 ਹੋਏਗਾ, ਬਿਲਕੁਲ। ਉਹਦਾ ਵਿਆਜ ਵੀ ਲੱਗ ਰਿਹਾ ਇੰਨੇ ਪੈ ਜੀ।
ਤਾਂ ਤੁਸੀਂ ਦੇਖ ਲਓ, ਵਾਈਟ ਪੇਪਰ ਤੇ ਮੈਂ ਹੀ ਦੇਤਾ ਤੁਹਾਨੂੰ।
ਬਿਲਕੁਲ ਬਿਲਕੁਲ। ਸੁੱਖ ਵੜਿੰਗ ਜੀ ਕਹਿ ਰਹੇ ਨੇ ਕਿ ਬਹੁਤ ਬੁਰਾ ਹਾਲ ਹੈ ਭਾਈ, ਕੁੜੀਆਂ ਦੀ ਸਿਕਿਉਰਿਟੀ ਨਹੀਂ ਹੈ। ਬਿਲਕੁਲ ਜੀ, ਜੇ ਡਿਪਾਰਟਮੈਂਟ ਦੇ ਵਿੱਚ, ਰੱਖਿਆ ਕਰਨ ਵਾਲੇ ਡਿਪਾਰਟਮੈਂਟ ਦੇ ਵਿੱਚ ਇਸ ਤਰ੍ਹਾਂ ਦੇ ਹਾਲ ਹੈ ਤੇ ਫਿਰ ਬਾਹਰ ਦਾ ਤਾਂ ਔਖਾ ਹੈ ਬਹੁਤ।